ਇਸ ਗੱਲ ਤੇ ਤਾਂ ਮੈਂ ਕਲੀਅਰ ਹਾਂ ਕਿ ਜਿਹੜੇ ਪੁਲਿਸ ਇੰਸਪੈਕਟਰ ਜਿਹੜੇ ਇਨਵੋਲਵਡ ਸੀ, ਉਹਨਾਂ ਦੀਆਂ ਨੌਕਰੀਆਂ ਜਾ ਰਹੀਆਂ। ਛੋਟੇ ਅਫਸਰ ਸਾਰੇ ਸਸਪੈਂਡ ਹੋ ਰਹੇ, ਸਸਪੈਂਡ ਨਹੀਂ ਹੋ ਰਹੇ, ਡਿਸਮਿਸ ਹੋ ਰਹੇ ਆ, ਆਪਣੇ ਘਰਾਂ 'ਚ ਬੈਠਣਗੇ, ਪਹਿਲੇ ਜੇਲ੍ਹ ਭੁਗਤਣਗੇ, ਫਿਰ ਆਪਣੇ ਘਰਾਂ 'ਚ ਬੈਠਣਗੇ। ਤੇ ਤਾਰਿਆਂ ਦੀ ਜਿਹੜੀ ਟੋਰ ਸੀ, ਸਿਰਫ ਜਿਹੜੇ ਮੋਢੇ ਤੇ ਤਾਰੇ ਲੱਗੇ ਉਹਨਾਂ ਦੀ ਟੋਰ ਹੁੰਦੀ ਹੈ, ਜਿਸ ਦੇ ਨਾਲ ਲੱਥ ਗਏ, ਲੱਥ ਹੀ ਗਏ ਸਮਝੋ, CBI ਨੂੰ ਜਾਂਚ ਮਾਰਕ ਹੋ ਗਈ। ਚੰਡੀਗੜ੍ਹ ਪੁਲਿਸ ਨੇ ਕੀਤਾ ਕਿ ਆਪਾਂ ਕਹਿੰਦੇ ਹੁੰਦੇ ਸੀ, ਅੰਮ੍ਰਿਤਸਰ 'ਚ ਕਹਾਵਤ ਹੈ ਕਿ ਚੰਡੀਗੜ੍ਹ ਦੇ ਲਾਗੇ ਪਹੁੰਚੋ ਤੇ ਬੈਲਟਾਂ ਲਾ ਲਓ, ਕਿਉਂਕਿ ਉੱਥੇ ਕਾਨੂੰਨ ਵਿਵਸਥਾ ਏਡੀ ਵਧੀਆ ਹੈ ਕਿ ਬੈਲਟਾਂ ਨਹੀਂ ਲਾਈ ਤੇ SSP ਵੀ ਤੇ ਚਲਾਨ ਕੱਟਿਆ ਜਾਣਾ। ਤੇ ਅੱਜ ਮੈਨੂੰ ਤਾਂ ਵੇਖ ਕੇ ਹਾਸਾ ਆ ਰਿਹਾ ਸੀ, SP Sharon sir ਨੇ ਜਿਸ ਤਰ੍ਹਾਂ 307 ਹਟਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਬੈਲਟਾਂ ਜਿਹੜੀਆਂ ਲੱਗੀਆਂ ਸੀ ਉਹ ਵੀ ਉਹਨਾਂ ਨੇ ਉਤਾਰ ਦਿੱਤੀਆਂ। ਤੇ ਅੱਜ ਮੈਂ ਕਹਿੰਦਾ CBI ਨੂੰ ਅਗਰ ਇਨਵੈਸਟੀਗੇਸ਼ਨ ਮਾਰਕ ਹੋਈ ਹੈ ਤੇ ਉਹਦਾ ਸਭ ਤੋਂ ਵੱਡਾ ਜਿਹੜਾ ਸਿਹਰਾ ਉਹ ਮੀਡੀਆ ਦੇ ਸਰ ਤੇ ਬੰਨ੍ਹਣਾ ਚਾਹੀਦਾ ਹੈ। ਜਿਹੜੇ ਇੱਕ ਆਫੀਸਰ ਰੈਂਕ ਦੇ ਕਰਨਲ ਨੇ, ਜਿਨ੍ਹਾਂ ਕੋ ਸੁਵਿਧਾਵਾਂ ਦੀ ਜਿਹੜੀ ਕੋਈ ਕਮੀ ਨਹੀਂ, ਪੈਸਿਆਂ ਦੀ ਕੋਈ ਕਮੀ ਨਹੀਂ, ਉਹਨਾਂ ਨੂੰ ਵੀ ਅਗਰ 120 ਦਿਨ ਵਾਸਤੇ ਧੱਕੇ ਖਾਣੇ ਪੈਂਦੇ ਤੇ ਆਮ ਇਨਸਾਨ ਕਿੱਥੇ ਜਾਏਗਾ? ਡਾਕਟਰ ਨਾਨਕ ਸਿੰਘ ਵਰਗੇ ਪੁਲਿਸ ਆਫੀਸਰ ਜਿਨ੍ਹਾਂ ਨੇ ਹਰ ਕੋਸ਼ਿਸ਼ ਕੀਤੀ ਕਿ ਇਹਨੂੰ ਦਬਾ ਦਿੱਤਾ ਜਾਏ ਤੇ ਗੁਰੂ ਨਗਰੀ ਅੰਮ੍ਰਿਤਸਰ 'ਚ ਉਹਨਾਂ ਨੂੰ ਟ੍ਰਾਂਸਫਰ ਕਰ ਦਿੱਤਾ ਜਾਏ, ਬੜੀ ਮੰਦਭਾਗੀ ਘਟਨਾ ਹੈ। ਚਾਰ ਅਫਸਰ ਜਿਹੜੇ ਇੱਕ ਥਾਣੇਦਾਰ ਲੈਵਲ ਦੇ ਜਿਹੜੇ ਪੁਲਿਸ ਅਧਿਕਾਰੀ ਸੀ, ਜਿਹੜੇ ਗਜ਼ਟਿਡ ਆਫੀਸਰ ਨਹੀਂ ਸੀ, ਤੁਸੀਂ ਉਹਨਾਂ ਦੀ ਜਾਂਚ ਨਹੀਂ ਕਰ ਪਾਏ। ਤੁਸੀਂ ਉਹਨਾਂ ਨੂੰ ਬਚਾਉਣ ਵਾਸਤੇ ਹਰ ਇੱਕ ਲੈਵਲ ਤੱਕ ਗਏ ਹੋ, DGP sir ਤੱਕ ਇਨਵੋਲਵ ਹੋਏ ਨੇ, IG level ਦੇ ਅਫਸਰ ਇਨਵੋਲਵ ਹੋਏ। ਉਸ ਤੋਂ ਬਾਅਦ ਜਿਹੜੀ ਇਨਕੁਆਇਰੀ ਮਾਰਕ ਹੋਈ ਹੈ, ਉਹ ਮਾਰਕ ਹੋਈ ਹੈ ਚੰਡੀਗੜ੍ਹ ਪੁਲਿਸ। ਮਾਂ ਦੇ ਸਾਹਮਣੇ ਉਹਦੇ ਬੱਚੇ ਨੂੰ ਮਾਰਿਆ ਜਾਵੇ, ਉਹਦਾ ਪਤੀ ਤੇ ਅਟੈਕ ਕੀਤਾ ਜਾਵੇ, ਇੱਕ IG level ਦੇ ਕਰਨਲ ਸਾਹਿਬ ਅਫਸਰ ਹੁੰਦੇ ਨੇ, ਉਹ ਇੱਕ ਛੋਟੇ ਜਿਹੇ ਥਾਣੇਦਾਰ ਜਿਹੜੇ ਤਿੰਨ ਚਾਰ ਜਣੇ ਉਹ ਮਿਲ ਕੇ ਅਟੈਕ ਕਰਦੇ ਨੇ। ਆਮ ਇਨਸਾਨ ਤੇ ਤੁਸੀਂ ਝੂਠੇ ਪਰਚੇ ਕਰੀ ਜਾਂਦੇ ਹੋ, ਤੁਸੀਂ ਉਹਨਾਂ ਨੂੰ ਚੁੱਕ ਚੁੱਕ ਕੇ ਐਨਕਾਊਂਟਰ ਕਰੀ ਜਾਂਦੇ ਹੋ। ਕਈ ਕੇਸ ਐਸੇ ਵੀ ਆਏ ਪਟਿਆਲਾ 'ਚ ਜਿਹਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਉਹਨਾਂ ਨੂੰ ਬਿਨਾਂ ਕਿਸੇ ਸਬੂਤ ਚੁੱਕਿਆ ਗਿਆ, ਉਹ ਵੀ ਕੇਸ ਆ ਰਹੇ ਨੇ ਹਾਈ ਕੋਰਟ 'ਚ। ਕਿ CBI ਵਿੱਚ ਹਰ ਇੱਕ ਅਫਸਰ ਦੀ ਭੂਮਿਕਾ ਦੀ ਜਾਂਚ ਹੋਏਗੀ ਸਰ, ਹਰ ਇੱਕ ਅਫਸਰ ਨੂੰ ਤਲਬ ਕੀਤਾ ਜਾਏਗਾ। ਕਿ CBI means Central Bureau of Investigation, ਇਹਨਾਂ ਦੇ ਅਫਸਰ ਕਿਸੇ ਨੂੰ ਨਹੀਂ ਬਖਸ਼ਦੇ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਕੇਸ ਦੇ ਵਿੱਚ ਵੱਡੀ ਅਪਡੇਟ ਸਭ ਨੂੰ ਪਤਾ ਲੱਗ ਹੀ ਗਈ ਹੈ ਕਿ CBI ਨੂੰ ਕੇਸ ਸੌਂਪ ਦਿੱਤਾ ਗਿਆ, ਕਿਉਂਕਿ ਪੰਜਾਬ ਪੁਲਿਸ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ ਢੰਗ ਨਾਲ, ਨਾ ਹੀ ਚੰਡੀਗੜ੍ਹ ਪੁਲਿਸ ਨੇ ਜ਼ਿੰਮੇਵਾਰੀ ਨਿਭਾਈ ਹੈ। ਇਸੇ ਕਰਕੇ ਜੱਜ ਸਾਹਿਬ ਨੇ ਹੁਕਮ ਦਿੱਤਾ। ਮੇਰੇ ਨਾਲ ਇਸ ਕੇਸ ਦੇ ਵਿੱਚ ਜਿਹੜੇ ਸ਼ੁਰੂ ਤੋਂ ਲੈ ਕੇ ਇੱਕ ਕੋ ਪਟੀਸ਼ਨਰ ਵੀ ਸੀ, ਐਡਵੋਕੇਟ ਰਾਜੀਵ ਸ਼ਰਮਾ, ਉਹ ਸਾਡੇ ਨਾਲ ਹੈ। ਉਹ ਕੀ ਸਮਝਦੇ ਆ? ਤੁਸੀਂ ਵੀ ਸ਼ੁਰੂਆਤ ਵਿੱਚ ਕਰਨਲ ਬਾਠ ਦੇ ਪਰਿਵਾਰ ਦਾ ਸਾਥ ਦਿੱਤਾ ਸੀ ਕੋ ਪਟੀਸ਼ਨਰ ਬਣ ਕੇ। ਅੱਜ ਦੀ ਹਾਈ ਕੋਰਟ ਦੇ ਹੁਕਮ ਦੀ ਜਾਂ ਅੱਜ ਦੀ ਸੁਣਵਾਈ ਦੀ ਜਾਂ ਚੰਡੀਗੜ੍ਹ ਪੁਲਿਸ ਦੀ ਜਿਵੇਂ ਲਾਹਪਤ ਹੋਈ ਹੈ, ਉਸ ਬਾਰੇ ਤੁਹਾਡਾ ਕੀ ਮੰਨਣਾ ਹੈ? ਕੀ ਕੀ ਦਲੀਲਾਂ ਰੱਖੀਆਂ ਗਈਆਂ?
ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ, ਨਮਸਕਾਰ ਸਾਰੇ ਪੰਜਾਬ ਵਾਸੀਆਂ ਨੂੰ। ਤੇ ਕੋਈ ਵੀ ਗੱਲ ਕਰਨ ਤੋਂ ਪਹਿਲੇ ਮੈਂ ਸਭ ਤੋਂ ਪਹਿਲੇ ਸੰਦੀਪ ਜੀ ਤੁਹਾਨੂੰ ਧੰਨਵਾਦ ਕਰਨਾ ਚਾਹਾਂਗਾ, ਜਿਸ ਤਰ੍ਹਾਂ ਤੁਸੀਂ ਇਹਦੀ ਕਵਰੇਜ ਕੀਤੀ ਹੈ ਤੇ ਜਿਸ ਤਰ੍ਹਾਂ ਤੁਸੀਂ ਇਹ ਪੱਖ ਪੇਸ਼ ਕੀਤਾ ਕਿ ਪੰਜਾਬ ਪੁਲਿਸ ਨੇ ਕਿਸ ਲੈਵਲ ਤੇ ਜਾ ਕੇ ਇਹ ਇਨਵੈਸਟੀਗੇਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ।
ਉਹ ਦੱਸਣ ਯੋਗ ਹੀ ਨਹੀਂ ਹੈ। ਤੇ at the same time Chandigarh police ਨੇ ਕੀਤਾ ਕਿ ਆਪਾਂ ਕਹਿੰਦੇ ਹੁੰਦੇ ਸੀ, ਅੰਮ੍ਰਿਤਸਰ 'ਚ ਕਹਾਵਤ ਹੈ ਕਿ ਚੰਡੀਗੜ੍ਹ ਦੇ ਲਾਗੇ ਪਹੁੰਚੋ ਤੇ ਬੈਲਟਾਂ ਲਾ ਲਓ, ਕਿਉਂਕਿ ਉੱਥੇ ਕਾਨੂੰਨ ਵਿਵਸਥਾ ਏਡੀ ਵਧੀਆ ਹੈ ਕਿ ਬੈਲਟਾਂ ਨਹੀਂ ਲਾਈ ਤੇ ਐਸਐਸਪੀ ਵੀ ਇਹ ਤੇ ਚਲਾਨ ਕੱਟਿਆ ਜਾਣਾ। ਤੇ ਅੱਜ ਮੈਨੂੰ ਤਾਂ ਵੇਖ ਕੇ ਹਾਸਾ ਆ ਰਿਹਾ ਸੀ, ਐਸਪੀ ਸ਼ਰੋਨ ਸਰ ਨੇ ਜਿਸ ਤਰ੍ਹਾਂ 307 ਹਟਾਉਣ ਦੀ ਕੋਸ਼ਿਸ਼ ਕੀਤੀ, ਉੱਤੇ ਬੈਲਟਾਂ ਜਿਹੜੀਆਂ ਲੱਗੀਆਂ ਸੀ ਉਹ ਵੀ ਉਹਨਾਂ ਨੇ ਉਤਾਰ ਦਿੱਤੀਆਂ। ਤੇ ਅੱਜ ਮੈਂ ਕਹਿੰਦਾ CBI ਨੂੰ ਅਗਰ ਇਨਵੈਸਟੀਗੇਸ਼ਨ ਮਾਰਕ ਹੋਈ ਹੈ ਤੇ ਉਹਦਾ ਸਭ ਤੋਂ ਵੱਡਾ ਜਿਹੜਾ ਸਿਹਰਾ ਉਹ ਮੀਡੀਆ ਤੇ ਸਰ ਤੇ ਬੰਨਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੀ ਜਿੱਤ ਔਰ ਜਿੱਤ ਤੁਸੀਂ ਕਰਾਈ ਹੈ, ਜਿੱਤ ਕਰਾਉਣ ਵਾਲੇ ਤੁਸੀਂ ਹੋ।
ਇਹ ਸਭ ਦੇ ਫਰਜ਼ ਹੁੰਦੇ ਆ, ਪਰ ਜਿਹੜਾ ਪਰਿਵਾਰ ਵੀ ਲੜਿਆ, ਬੜੇ ਸੰਘਰਸ਼ ਕਰਨੇ ਪਏ ਆ, ਥਾਂ ਥਾਂ ਜਾਣਾ ਪਿਆ ਉਹਨਾਂ ਨੂੰ।
ਦੇਖੋ, ਸੰਘਰਸ਼ ਹਰ ਪਰਿਵਾਰ ਕਰ ਰਿਹਾ, ਪਰ ਮੈਂ ਇੱਕ ਗੱਲ ਕਹਿਣਾ ਚਾਹਾਂ ਪੰਜਾਬ ਵਾਸੀਆਂ ਨੂੰ ਕਿ ਇੱਕ ਸਮਰਥ ਪਰਿਵਾਰ, ਜਿਹੜੇ ਇੱਕ ਆਫੀਸਰ ਰੈਂਕ ਦੇ ਕਰਨਲ ਨੇ, ਜਿਨ੍ਹਾਂ ਕੋ ਸੁਵਿਧਾਵਾਂ ਦੀ ਜਿਹੜੀ ਕੋਈ ਕਮੀ ਨਹੀਂ, ਪੈਸਿਆਂ ਦੀ ਕੋਈ ਕਮੀ ਨਹੀਂ, ਉਹਨਾਂ ਨੂੰ ਵੀ ਅਗਰ 120 ਦਿਨ ਵਾਸਤੇ ਧੱਕੇ ਖਾਣੇ ਪੈਂਦੇ ਤੇ ਆਮ ਇਨਸਾਨ ਕਿੱਥੇ ਜਾਏਗਾ? ਡਾਕਟਰ ਨਾਨਕ ਸਿੰਘ ਵਰਗੇ ਪੁਲਿਸ ਆਫੀਸਰ ਜਿਨ੍ਹਾਂ ਨੇ ਹਰ ਕੋਸ਼ਿਸ਼ ਕੀਤੀ ਕਿ ਇਹਨੂੰ ਦਬਾ ਦਿੱਤਾ ਜਾਏ ਤੇ ਗੁਰੂ ਨਗਰੀ ਅੰਮ੍ਰਿਤਸਰ 'ਚ ਉਹਨਾਂ ਨੂੰ ਟ੍ਰਾਂਸਫਰ ਕਰ ਦਿੱਤਾ ਜਾਏ। ਬੜੀ ਮੰਦਭਾਗੀ ਘਟਨਾ ਹੈ ਕਿ ਇਹਨਾਂ ਨੂੰ ਟ੍ਰਾਂਸਫਰ ਕਰਕੇ ਸਾਡੇ ਸ਼ਹਿਰ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ 'ਚ ਭੇਜ ਦਿੱਤਾ ਗਿਆ। ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਜਿਹੜਾ ਇੱਕ ਫੈਸਲਾ ਹੈ, ਇਤਿਹਾਸਿਕ ਫੈਸਲਾ ਹੈ, ਕਿ ਉਹ ਇਹ ਫੈਸਲੇ ਨੂੰ ਇੱਕ ਐਗਜ਼ਾਮਪਲ ਲੈ ਕੇ ਅੱਗੇ ਆਉਣ ਵਾਲੇ ਕਿੰਨੇ ਕੇਸਿਸ ਨੇ ਜਿਹਦੇ ਵਿੱਚ ਇਹ ਫੈਸਲੇ ਨੂੰ ਯੂਜ਼ ਕੀਤਾ ਜਾਏਗਾ ਕਿ ਪੰਜਾਬ ਪੁਲਿਸ ਨੇ ਇਨਕੁਆਇਰੀ ਨਹੀਂ ਕੀਤੀ, ਕੀ ਚਾਰ ਅਫਸਰ ਜਿਹੜੇ ਇੱਕ ਥਾਣੇਦਾਰ ਲੈਵਲ ਦੇ ਜਿਹੜੇ ਪੁਲਿਸ ਅਧਿਕਾਰੀ ਸੀ, ਜਿਹੜੇ ਗਜ਼ਟਿਡ ਆਫੀਸਰ ਨਹੀਂ ਸੀ, ਤੁਸੀਂ ਉਹਨਾਂ ਦੀ ਜਾਂਚ ਨਹੀਂ ਕਰ ਪਾਏ। ਤੁਸੀਂ ਉਹਨਾਂ ਨੂੰ ਬਚਾਉਣ ਵਾਸਤੇ ਹਰ ਇੱਕ ਲੈਵਲ ਤੱਕ ਗਏ ਹੋ, ਡੀਜੀਪੀ ਸਰ ਤੱਕ ਇਨਵੋਲਵ ਹੋਏ ਨੇ, ਆਈਜੀ ਲੈਵਲ ਦੇ ਅਫਸਰ ਇਨਵੋਲਵ ਹੋਏ। ਉਸ ਤੋਂ ਬਾਅਦ ਜਿਹੜੀ ਇਨਕੁਆਰੀ ਮਾਰਕ ਹੋਈ ਹੈ, ਉਹ ਮਾਰਕ ਹੋਈ ਹੈ ਜੀ ਚੰਡੀਗੜ੍ਹ ਪੁਲਿਸ ਨੂੰ। ਫਿਰ ਮੈਨੂੰ ਫਿਰ ਬੈਲਟਾਂ ਯਾਦ ਆਉਂਦੀਆਂ ਕਿ ਚੰਡੀਗੜ੍ਹ ਪੁਲਿਸ ਨੂੰ ਜਿਸ ਦਿਨ ਇਨਕੁਆਰੀ ਮਾਰਕ ਹੋਈ ਹੈ ਤੇ ਮੈਂ ਬੜਾ ਖੁਸ਼ ਸੀ ਕਿ ਜਿਸ ਤਰ੍ਹਾਂ ਬੈਲਟ ਲਾਈ ਦੀ ਹੈ ਨਾ ਚੰਡੀਗੜ੍ਹ ਆ ਕੇ ਕਾਰ 'ਚ ਬੈਠ ਕੇ, ਮੈਂ ਕਿਹਾ ਹੁਣ ਬੈਲਟਾਂ ਲੱਗ ਗਈਆਂ, ਹੁਣ ਸਾਰਿਆਂ ਦੀ ਜਾਂਚ ਹੋਏਗੀ ਤੇ ਸਹੀ ਤੋਂ ਸਹੀ ਰਿਪੋਰਟ ਸਾਹਮਣੇ ਆਏਗੀ। ਤੇ ਜੋ ਜਾਂਚ ਚੰਡੀਗੜ੍ਹ ਪੁਲਿਸ ਨੇ ਕੀਤੀ ਹੈ, 307 ਹਟਾਉਣ ਦੀ ਕੋਸ਼ਿਸ਼ ਕੀਤੀ ਹੈ, ਅੱਜ ਉਹਨਾਂ ਦੀ ਮੈਂ ਕਹਿੰਦਾ ਪੰਜਾਬੀ 'ਚ ਕਹਿੰਦੇ ਲਾਪਤ ਕਰਨੀ, ਉਹ ਜੱਜ ਸਾਹਿਬ ਨੇ ਜੋ ਉਹਨਾਂ ਦੀ ਕੀਤੀ ਹੈ ਉਹ ਤੇ ਉਹਨੂੰ ਮੈਂ ਬਿਆਨ ਹੀ ਨਹੀਂ ਕਰ ਸਕਦਾ ਕਿ ਉਹਨਾਂ ਨੇ ਕੁਐਸਚਨ ਪੁੱਛਿਆ ਕਿ ਤੁਸੀਂ 307 ਹਟਾਉਣ ਦੀ ਕੋਸ਼ਿਸ਼, ਨਾਨ ਬੇਲੇਬਲ ਨੂੰ ਤੁਸੀਂ ਬੇਲੇਬਲ ਬਣਾ ਰਹੇ ਹੋ, ਤੁਸੀਂ ਇਨਵੈਸਟੀਗੇਸ਼ਨ ਕਿਹੜੀ ਕੀਤੀ ਹੈ? ਕੋਈ ਇਨਵੈਸਟੀਗੇਸ਼ਨ ਨਹੀਂ, ਕੋਈ ਕੁਛ ਨਹੀਂ।
ਸਭ ਤੋਂ ਵੱਡਾ ਜਿਹੜਾ ਸਵਾਲ ਕੀਤਾ ਜਾ ਰਿਹਾ ਸੀ ਕਰਨਲ ਬਾਠ ਦੇ ਪਰਿਵਾਰ ਵੱਲੋਂ ਕਿ ਹੁਣ ਤੱਕ ਗ੍ਰਿਫਤਾਰੀ ਕਿਉਂ ਨਹੀਂ? ਇੱਕ ਇੰਸਪੈਕਟਰ ਰੌਣੀ ਸਿੰਘ ਆਉਂਦੇ ਨੇ, ਹਾਈ ਕੋਰਟ ਵਾਰ-ਵਾਰ ਉਹਨਾਂ ਦੀ ਜ਼ਮਾਨਤ ਅਰਜ਼ੀ ਖਾਰਜ ਹੋ ਜਾਂਦੀ ਹੈ, ਰੱਦ ਹੋ ਜਾਂਦੀ ਹੈ। ਫਿਰ ਵੀ ਚੰਡੀਗੜ੍ਹ ਪੁਲਿਸ ਨੇ ਕਿਹਾ ਸੀ ਕਿ ਜੇ ਖਾਰਜ ਹੋ ਜਾਂਦੀ ਹੈ ਅਸੀਂ ਗ੍ਰਿਫਤਾਰ ਕਰ ਲਵਾਂਗੇ, ਪਰ ਉਸ ਨੂੰ ਵੀ ਕਾਫੀ ਸਮਾਂ ਬੀਤ ਗਿਆ, ਗ੍ਰਿਫਤਾਰੀ ਜ਼ੀਰੋ ਸੀ ਇਸ ਕੇਸ ਵਿੱਚ। ਹੋ ਸਕਦਾ ਇਸ ਕਰਕੇ ਵੀ ਪਰਿਵਾਰ ਵੀ ਤਲਖੀ ਦੇ ਵਿੱਚ ਸੀ।
ਦੇਖੋ, ਪਰਿਵਾਰ ਤੇ ਸ਼ੁਰੂ ਤੋਂ ਤਲਖੀ, ਜੇ ਇੱਕ ਮਾਂ ਦੇ ਸਾਹਮਣੇ ਉਹਦੇ ਬੱਚੇ ਨੂੰ ਮਾਰਿਆ ਜਾਵੇ, ਉਹਦੇ ਪਤੀ ਤੇ ਅਟੈਕ ਕੀਤਾ ਜਾਵੇ, ਇੱਕ ਆਈਜੀ ਲੈਵਲ ਦੇ ਕਰਨਲ ਸਾਹਿਬ ਅਫਸਰ ਹੁੰਦੇ ਨੇ, ਉਹ ਇੱਕ ਛੋਟੇ ਜਿਹੇ ਥਾਣੇਦਾਰ ਜਿਹੜੇ ਤਿੰਨ ਚਾਰ ਜਣੇ ਉਹ ਮਿਲ ਕੇ ਅਟੈਕ ਕਰਦੇ ਨੇ, ਤੇ ਉਹਦੀ ਤੇ ਜਾਂਚ ਕਦ ਹੀ ਖਤਮ ਹੋ ਜਾਣੀ ਚਾਹੀਦੀ ਹੈ। ਤੇ ਮੈਂ ਸੰਦੀਪ ਮੋਦਗਿਲ ਜਿਹੜੇ ਜਸਟਿਸ ਹੈ, ਇਹਨਾਂ ਨੂੰ ਵੀ ਸਲੂਟ ਕਰਨਾ ਚਾਹਾਂਗਾ ਕਿ ਫਸਟ ਪਟੀਸ਼ਨ ਮੈਂ ਹਾਈ ਕੋਰਟ 'ਚ ਫਾਈਲ ਕੀਤੀ ਸੀ, ਸਭ ਤੋਂ ਪਹਿਲੇ ਮੇਰੀ ਪਟੀਸ਼ਨ ਆਈ ਸੀ, ਐਂਡ ਜਦੋਂ ਮੇਰੀ ਪਟੀਸ਼ਨ ਸੰਦੀਪ ਮੋਦਗਿਲ ਜਸਟਿਸ ਸਰ ਦੇ ਕੋਰਟ 'ਚ ਆਏ ਤੇ ਇਹਨਾਂ ਦੀ ਮਰਜ ਹੋ ਗਈ ਸੀ। ਤੇ ਉਹਨਾਂ ਨੇ ਐਡੇ ਸਟਰੋਂਗ ਜਿਹੜੇ ਉਹਦੇ ਵਿੱਚ ਆਬਜ਼ਰਵੇਸ਼ਨਸ ਲੈ ਲਈਆਂ ਸੀ ਕਿ ਜਿਨ੍ਹਾਂ ਨੂੰ ਨਕਾਰਿਆ ਹੀ ਨਹੀਂ ਜਾ ਸਕਦਾ। ਉਸ ਤੋਂ ਬਾਅਦ ਹਾਈ ਕੋਰਟ ਨੇ ਬੜਾ ਵਧੀਆ ਕੰਮ ਕੀਤਾ। ਚਲੋ ਦੇਰ ਆਏ ਦਰੁਸਤ ਆਏ, ਮੈਂ ਐਂਡ 'ਚ ਇਹੀ ਕਵਾਂਗਾ, ਪਰ ਅਲਟੀਮੇਟਲੀ ਮੈਂ ਇਹ ਕਹਿਣਾ ਚਾਹੂੰਗਾ ਕਿ ਆਮ ਬੰਦਾ ਹਾਲੇ ਵੀ ਤਰਸਤ ਗ੍ਰਸਤ ਹੈ, ਇੱਕ ਸਮਰਥ ਪਰਿਵਾਰ, ਠੀਕ ਹੈ ਜੀ। ਅਗਰ ਤੁਸੀਂ ਇਹਨਾਂ ਨੂੰ ਅਰੈਸਟ ਕਰ ਲੈਂਦੇ ਕੀ ਜਾਂਦਾ ਸੀ? ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਪਾਣਾ, ਇੱਕ ਆਮ ਇਨਸਾਨ ਤੇ ਤੁਸੀਂ ਝੂਠੇ ਪਰਚੇ ਕਰੀ ਜਾਂਦੇ ਹੋ, ਤੁਸੀਂ ਉਹਨਾਂ ਨੂੰ ਚੁੱਕ ਚੁੱਕ ਕੇ ਐਨਕਾਊਂਟਰ ਕਰੀ ਜਾਂਦੇ ਹੋ। ਮੇਰੇ ਕੋਲ ਕਈ ਕੇਸ ਐਸੇ ਵੀ ਆਏ ਪਟਿਆਲਾ 'ਚ ਜਿਹਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਉਹਨਾਂ ਨੂੰ ਬਿਨਾਂ ਕਿਸੇ ਸਬੂਤ ਚੁੱਕਿਆ ਗਿਆ, ਉਹ ਵੀ ਕੇਸ ਆ ਰਹੇ ਨੇ ਹਾਈ ਕੋਰਟ 'ਚ। ਸਰ, ਮੈਂ ਉਹਨਾਂ ਵਾਸਤੇ ਵੀ ਲੜ ਰਿਹਾ ਔਰ ਪੂਰੇ ਜ਼ੋਰ ਨਾਲ ਲੜ ਰਿਹਾ। ਤੇ ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਅੱਜ ਦਾ ਦਿਨ ਜਿਹੜਾ ਉਹ ਇੱਕ ਖੁਸ਼ੀ ਦਾ ਦਿਨ ਹੈ, ਇੱਕ ਜਜ਼ਬੇ ਦਾ ਦਿਨ ਹੈ, ਕਿਉਂਕਿ ਅੱਜ ਜਿਹੜੀ ਖੁਸ਼ੀ ਮੈਨੂੰ ਫੀਲ ਹੋ ਰਹੀ ਹੈ ਕਿ ਮੈਨੂੰ ਇੱਕ ਟਾਈਮ ਤੇ ਮੈਨੂੰ ਤਾਂ ਅੱਥਰੂ ਵੀ ਆ ਗਏ ਸੀ ਕਿ ਅਲਟੀਮੇਟਲੀ ਇਹ ਫੈਸਲਾ ਜਿਹੜਾ ਪਹਿਲੇ ਦਿਨ ਆ ਜਾਣਾ ਚਾਹੀਦਾ। ਚਲੋ ਆਇਆ, ਦੇਰ ਆਇਆ ਦਰੁਸਤ ਆਇਆ, ਔਰ ਅਲਟੀਮੇਟਲੀ CBI ਵਿੱਚ ਹਰ ਇੱਕ ਅਫਸਰ ਦੀ ਭੂਮਿਕਾ ਦੀ ਜਾਂਚ ਹੋਏਗੀ ਸਰ, ਹਰ ਇੱਕ ਅਫਸਰ ਨੂੰ ਤਲਬ ਕੀਤਾ ਜਾਏਗਾ, ਕਿਉਂਕਿ CBI means Central Bureau of Investigation। ਇਹਨਾਂ ਦੇ ਅਫਸਰ ਕਿਸੇ ਨੂੰ ਨਹੀਂ ਬਖਸ਼ਦੇ। ਹਰ ਇੱਕ ਅਫਸਰ ਦੀ ਜਾਂਚ ਹੋ ਕੇ ਉਹਦੇ ਜਿਹੜੇ ਬਿਆਨ ਨੋਟ ਕੀਤੇ ਜਾਣਗੇ ਔਰ ਉਹ ਜਿਹੜੀ ਆ ਚਾਰਜ ਸ਼ੀਟ 'ਚ ਫਾਈਲ ਹੋਣਗੀ। ਇੱਕ ਨਵੀਂ FIR ਜਿਹੜੀ CBI file ਕਰੇਗੀ, ਉਹਦੇ ਅਕੋਰਡਿੰਗਲੀ ਆਪਣੀ ਜਾਂਚ ਕਰਨਗੀ। ਇਹਨਾਂ ਦੇ ਆਪਣੇ CBI ਦੇ ਜਿਹੜੇ ਸਪੈਸ਼ਲ ਜੱਜਸ ਹੁੰਦੇ ਨੇ, ਇਹਨਾਂ ਦਾ ਆਪਣਾ ਇਨਫਰਾਸਟ੍ਰਕਚਰ ਹੁੰਦਾ ਹੈ।
ਨਿਯਮ ਤੇ ਕਾਨੂੰਨ ਕੀ ਕਹਿੰਦਾ ਹੈ? ਤੁਸੀਂ ਬਹੁਤ ਸਾਰੇ ਕੇਸਾਂ 'ਚ ਤੁਹਾਡਾ ਵਾਹ ਪਿਆ ਹੋਣਾ, ਜਦੋਂ CBI ਨਵੀਂ FIR register ਕਰੇਗੀ ਤਾਂ ਕੀ ਸਿਰਫ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਸੀ ਜਾਂ ਅਧਿਕਾਰੀ ਸੀ ਉਹਨਾਂ ਨੂੰ ਹੀ ਤਲਬ ਕੀਤਾ ਜਾਏਗਾ, ਜਾਂ ਫਿਰ ਇਸ ਕੇਸ ਵਿੱਚ ਸਿੱਧੇ ਤੌਰ ਤੇ ਨਾ ਵੀ ਜੁੜੇ ਹੋਏ ਕੋਈ ਉਹਨੂੰ ਵੀ ਤਲਬ ਕੀਤਾ ਜਾ ਸਕਦਾ?
ਦੇਖੋ, ਇਹਦੇ ਵਿੱਚ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਪਹਿਲੇ ਜਿਹੜੀ FIR ਹੋਏਗੀ ਉਹੀ ਅਫਸਰਾਂ ਦੇ ਖਿਲਾਫ ਹੋਏਗੀ ਜਿਹੜੀ ਪਹਿਲੇ ਹੋਈ ਸੀ। ਉਹ ਉਸ ਤੋਂ ਬਾਅਦ ਜਿਹੜਾ ਜਿਹੜਾ ਕੰਸਰਨਡ ਆਫੀਸਰ ਸੀ, ਪੁਲਿਸ ਆਫੀਸਰ ਸੀ, ਉਹਦੀ ਹਰ ਇੱਕ ਦੀ ਭੂਮਿਕਾ ਦੀ ਜਾਂਚ ਹੋਏਗੀ ਔਰ ਉਹ ਭੂਮਿਕਾ ਦੀ ਜਾਂਚ ਕਰਕੇ ਜਿਹੜੀ ਰਿਪੋਰਟ ਹੈ ਉਹ ਜੱਜ ਸਾਹਿਬ ਸਾਹਮਣੇ ਪੇਸ਼ ਹੋਏਗੀ। ਅਲਟੀਮੇਟ ਡਿਸੀਜਨ ਜੱਜ ਸਾਹਿਬ ਨੇ ਲੈਣਾ ਉਸ ਤੋਂ ਬਾਅਦ, ਕਿਉਂਕਿ CBI ਦੀ ਸਪੈਸ਼ਲ ਕੋਟਾ ਹੁੰਦੀ ਹੈ ਸਰ। ਉਹ ਜਿਹੜੀ CBI ਦੀ ਸਪੈਸ਼ਲ ਕੋਟਾ ਹੈ, ਫਿਰ ਉਸ ਦੇ ਅਕੋਰਡਿੰਗਲੀ ਚਾਰਜ ਸ਼ੀਟ ਜਿਹੜੀ ਫਾਈਲ ਹੋਏਗੀ, ਉਹਦੇ ਅਕੋਰਡਿੰਗਲੀ ਹਰ ਇੱਕ ਨੂੰ ਸਜ਼ਾ ਸੁਣਾਈ ਜਾ ਸਕਦੀ। ਹੋ ਸਕਦਾ ਕਿ ਵੱਡੇ ਅਫਸਰਾਂ ਦੀ ਭੂਮਿਕਾ ਦੀ ਜਾਂਚ ਹੋਣ ਤੋਂ ਬਾਅਦ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਫੈਸਲਾ ਆਂਦਾ, ਉਸ ਤੋਂ ਬਾਅਦ ਇਹਨਾਂ ਦਾ ਸੈਲਰੀ ਕੱਟ ਮਾਰਿਆ ਜਾਵੇ ਸਜ਼ਾ ਦੇ ਰੂਪ 'ਚ, ਜਾਂ ਇਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਪੋਸਟਿੰਗ ਹੋਰ ਜਿਹੜੀ ਹੈ ਕਿ ਜਿੱਥੇ ਜ਼ਿਆਦਾ ਪਬਲਿਕ ਨਹੀਂ ਹੈ, ਇਸ ਤਰ੍ਹਾਂ ਦਿੱਤੀ ਜਾਵੇ, ਕਿਉਂਕਿ ਇਹਦੇ ਵਿੱਚ ਡਾਕਟਰ ਨਾਨਕ ਸਿੰਘ ਦਾ ਬੜਾ ਇੱਕ ਜਿਹੜਾ ਰੋਲ ਸਾਹਮਣੇ ਆਇਆ ਕਿ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਜਿਹੜੀ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ।
ਕੀ CBI ਇਸ ਕੇਸ ਦੇ ਵਿੱਚ, ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਕੁਰਸੀ ਵੀ ਖੋ ਸਕਦੀ ਹੈ ਉਹਨਾਂ ਇੰਸਪੈਕਟਰਾਂ ਦੀ, ਜਾਂ ਫਿਰ ਸਿਰਫ ਜਿਹੜੀ ਹੈ ਤਨਖਾਹ ਕੱਟੀ ਜਾਣੀ ਜਾਂ ਹੋਰ ਇਸ ਤਰ੍ਹਾਂ ਦੀ ਸਜ਼ਾ ਹੀ ਦਿੱਤੀ ਜਾਏਗੀ?
ਦੇਖੋ, ਇਸ ਗੱਲ ਤੇ ਤਾਂ ਮੈਂ ਕਲੀਅਰ ਹਾਂ ਕਿ ਜਿਹੜੇ ਪੁਲਿਸ ਇੰਸਪੈਕਟਰ ਜਿਹੜੇ ਇਨਵੋਲਵਡ ਸੀ ਉਹਨਾਂ ਦੀਆਂ ਨੌਕਰੀਆਂ ਜਾ ਰਹੀਆਂ, ਉਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ, ਸੋਚਣ ਦੀ ਲੋੜ ਨਹੀਂ। ਜਿਹੜੇ 4-5 ਪੁਲਿਸ ਇੰਸਪੈਕਟਰ ਨੂੰ ਉਹਨਾਂ ਦੀ ਵਰਦੀਆਂ ਜਾ ਰਹੀਆਂ, ਤੇ ਜਿਹੜੇ ਵੱਡੇ ਅਫਸਰ ਹੈ ਸਰ, ਇਹ ਗਜ਼ਟਿਡ ਅਫਸਰ ਹੁੰਦੇ ਆ, ਇਹਨਾਂ ਦੇ ਇੱਕ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਰੂਲਸ ਰੈਗੂਲੇਸ਼ਨਸ ਦੇ ਅਕੋਰਡਿੰਗਲੀ ਹੁੰਦੀ ਹੈ। ਇਹਨਾਂ ਵਿੱਚ ਸਿਸਟਮ ਇੱਕ ਹਿਲ ਜਾਂਦਾ ਅਗਰ ਸਾਰਿਆਂ ਨੂੰ ਬਰਖਾਸਤ ਕਰ ਦਿੱਤਾ ਜਾਵੇ। ਪਰ ਸਜ਼ਾ ਦੇਣ ਦੇ ਬੜੇ ਰੂਪ ਹੁੰਦੇ ਆ ਸਰ। ਸਜ਼ਾ ਇਸੀ ਰੂਪ 'ਚ ਨਹੀਂ ਦੇਣੀ ਕਿ ਆਪਾਂ ਵਰਦੀ ਲੈਣੀ ਹੈ। ਸਜ਼ਾ ਇਸ ਤਰ੍ਹਾਂ ਵੀ ਹੁੰਦੀ ਹੈ ਕਿ ਤੁਸੀਂ ਇਸ ਤਰ੍ਹਾਂ ਕੀਤਾ, ਤੁਹਾਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਸੈਲਰੀ ਕੱਟ ਮਾਰ ਦੇਣਾ, ਸੈਲਰੀ ਘਟਾ ਦੇਣੀ, ਜਾਂ ਪ੍ਰਮੋਸ਼ਨਸ ਤੇ ਸਟੇ ਲਾ ਦੇਣਾ ਸਰ ਇਹਨਾਂ ਦੀਆਂ, ਕਿਉਂਕਿ ਵੱਡੇ ਅਫਸਰ ਜਿਹੜੇ ਆ ਨਾ ਸਰ, ਉਹ ਇੱਕ UPSC ਦੇ ਥਰੂ ਆਉਂਦੇ ਨੇ ਤੇ ਉਹਨਾਂ ਦੀ ਜਿਹੜੇ ਰੂਲਸ ਰੈਗੂਲੇਸ਼ਨਸ ਆ ਬੜੇ ਸਟ੍ਰਿਕਟ ਹੈਗੇ ਨੇ। ਤੇ ਇਹਦੇ ਵਿੱਚ ਮੈਂ ਸਪਸ਼ਟ ਕਰਨਾ ਚਾਹਾਂਗਾ ਕਿ ਵੱਡੇ ਅਫਸਰਾਂ ਤੇ ਭੂਮਿਕਾ ਦੀ ਜਾਂਚ ਹੋ ਕੇ ਐਕਸ਼ਨ ਹੋਏਗਾ, ਪਰ ਇੰਨਾ ਸਖਤ ਨਹੀਂ ਹੋਏਗਾ ਜਿੰਨਾ ਕੁ ਛੋਟੇ ਅਫਸਰ ਸਾਰੇ ਸਸਪੈਂਡ ਹੋ ਰਹੇ, ਸਸਪੈਂਡ ਨਹੀਂ ਹੋ ਰਹੇ, ਡਿਸਮਿਸ ਹੋ ਰਹੇ ਆ, ਆਪਣੇ ਘਰਾਂ 'ਚ ਬੈਠਣਗੇ, ਪਹਿਲੇ ਜੇਲ੍ਹ ਭੁਗਤਣਗੇ, ਫਿਰ ਆਪਣੇ ਘਰਾਂ 'ਚ ਬੈਠਣਗੇ। ਇਹ ਤਾਰਿਆਂ ਦੀ ਜਿਹੜੀ ਟੋਰ ਸੀ, ਸਿਰਫ ਜਿਹੜੇ ਮੋਢੇ ਤੇ ਤਾਰੇ ਲੱਗੇ ਉਹਨਾਂ ਦੀ ਟੋਰ ਹੁੰਦੀ ਹੈ। ਜਿਸ ਦਿਨ ਲੱਥ ਗਏ, ਲੱਥ ਲੱਥ ਹੀ ਗਏ ਸਮਝੋ, CBI ਨੂੰ ਜਾਂਚ ਮਾਰਕ ਹੋ ਗਈ ਸਰ।
ਜਿਹੜੇ ਪੁਲਿਸ ਅਧਿਕਾਰੀ ਨੇ ਜਾਂ ਮੁਲਾਜ਼ਮ ਨੇ, ਆਪਣਾ ਇਸ ਗੱਲਬਾਤ ਦਾ ਸਿਲਸਿਲਾ ਸੁਣ ਕੇ ਵੀ ਕਹਿ ਸਕਦੇ ਆ ਕਿ ਵਕੀਲ ਸਾਹਿਬ ਅੱਜ ਹੀ ਆਪ ਜੱਜ ਬਣੇ ਫਿਰਦੇ ਆ, ਫੈਸਲਾ ਹੀ ਸੁਣਾਈ ਜਾਂਦੇ ਆ, ਇਹ ਤਾਂ CBI ਨੇ ਹੁਣ ਤੈਅ ਕਰਨਾ ਹੈ।
ਦੇਖੋ ਜੀ, ਵਕੀਲ ਇੱਕ ਜੁਡੀਸ਼ਰੀ ਦਾ ਪਾਰਟ ਹੈ। ਸਾਨੂੰ ਆਫੀਸਰ ਆਫ ਕੋਰਟ ਵੀ ਕਿਹਾ ਜਾਂਦਾ, ਕਿਉਂਕਿ ਆਪਾਂ ਜਿਹੜਾ ਕਸਟੋਡੀਅਨ ਆਫ ਲਾਅ ਆ, ਜੱਜ ਸਾਹਿਬ ਸਾਹਮਣੇ ਜਿਹੜੀ ਵੀ ਗੱਲ ਰੱਖਣੀ ਹੈ, ਐਸ ਪਰ ਲਾਅ ਆਪਾਂ ਹੀ ਰੱਖਣੀ ਹੁੰਦੀ ਹੈ, ਤੇ ਸਾਨੂੰ ਕਾਨੂੰਨ ਦੇ ਸਾਰੇ ਜਿਹੜੇ ਆ ਪੱਖ ਪਤਾ ਹੁੰਦੇ, ਤੇ ਉਸ ਪੱਖਾਂ ਨੂੰ ਜਾਂਚ ਕਰਕੇ ਮੈਂ ਕਹਿ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਇਸ ਤਰ੍ਹਾਂ ਹੀ ਹੋਏਗਾ, ਇਸ ਤੋਂ ਵੀ ਜ਼ਿਆਦਾ ਹੋ ਸਕਦਾ। ਇਹ ਤਾਂ ਮਿਨੀਮਮ ਦੱਸਿਆ ਸਰ ਮੈਂ, this is minimum. ਇਸ ਤੋਂ ਉੱਪਰ ਕੀ ਹੋ ਸਕਦਾ ਉਹ CBI ਜਾਣੇਗੀ ਤੇ CBI ਦੇ ਜੱਜ ਸਾਹਿਬ ਜਾਣਨਗੇ। ਇਸ ਤੋਂ ਵੀ ਬੜਾ ਕੁਝ ਜ਼ਿਆਦਾ ਹੋ ਸਕਦਾ। ਇਹ ਮਿਨੀਮਮ ਦੱਸਿਆ। ਹਰ ਇੱਕ ਅਫਸਰ ਦੀ ਭੂਮਿਕਾ ਦੀ ਜਾਂਚ ਹੋ ਕੇ ਉਹਨਾਂ ਦੇ ਅਗੇਂਸਟ ਟਿੱਪਣੀਆਂ ਪਾਸ, ਵੱਡੇ ਅਫਸਰਾਂ ਦੇ ਅਗੇਂਸਟ ਐਸੀ ਐਸੀ ਟਿੱਪਣੀਆਂ ਪਾਸ ਹੋਣਗੀਆਂ ਕਿ ਜਿਨ੍ਹਾਂ ਨੂੰ ਸੁਣ ਕੇ ਹੀ ਉਹਨਾਂ ਨੂੰ ਸ਼ਰਮ ਆਏਗੀ ਕਿ ਆਪਾਂ ਕਦੀ ਅਫਸਰ ਹੁੰਦੇ ਸੀ। ਕਿ ਉਹ ਕਿਸੇ ਨੂੰ ਦੱਸ ਪਾਣਗੇ ਕਿ ਇਹ ਟਿੱਪਣੀਆਂ CBI ਨੇ ਸਾਡੇ ਅਗੇਂਸਟ ਦਿੱਤੀਆਂ? ਠੀਕ ਹੈ ਜੀ, ਮੈਂ ਇਹੀ ਕਹਾਂਗਾ ਕਿ ਜੋ ਹੋਇਆ ਬਹੁਤ ਵਧੀਆ ਆ। ਦੇਰ ਆਏ ਦਰੁਸਤ ਆਏ। ਚੰਡੀਗੜ੍ਹ ਜਿਹੜੀ ਬੈਲਟਾਂ ਵਾਲੀ, ਮੈਂ ਕਹਿੰਦਾ ਜਿਹੜੀ ਸਟੇਟ, ਜਿਹੜੀ ਯੂਨੀਅਨ ਟੈਰੀਟਰੀ ਆ, ਆਪਾਂ ਕਾਰ ਨਹੀਂ, ਆਪਾਂ ਜਿੱਥੋਂ ਮਰਜ਼ੀ ਆਉਂਦੇ ਹੋਣ, ਬੈਲਟਾਂ ਸਾਡੀਆਂ ਪੰਜਾਬ ਜਿਹੜੇ ਆ ਵਾਸੀ ਨਹੀਂ ਲਾਉਂਦੇ ਕਾਰ 'ਚ ਬੈਠੇ ਹੋਣ। ਜਦੋਂ ਚੰਡੀਗੜ੍ਹ ਦੇ ਕੋਲ ਆਉਂਦੇ, ਸਾਡੇ ਦਿਮਾਗ ਦੀ ਸਾਰੀਆਂ ਘੰਟੀਆਂ ਵੱਜ ਜਾਂਦੀਆਂ, ਬੈਲਟ ਲਾ ਲਓ, 3000 ਦਾ ਚਲਾਨ ਜੇ। ਤੇ ਉਹ ਬੈਲਟਾਂ ਹੀ ਮੈਨੂੰ ਯਾਦ ਆਉਂਦੀਆਂ ਆਲਵੇਜ਼ ਜਦੋਂ ਚੰਡੀਗੜ੍ਹ ਪੁਲਿਸ ਦਾ ਨਾਮ ਆਉਂਦਾ। ਤੇ ਉਹ ਬੈਲਟਾਂ ਇਹਨਾਂ ਨੇ ਬਿਲਕੁਲ ਲਾਈਆਂ, ਇਹਨਾਂ ਨੇ ਬਿਲਕੁਲ ਸ਼ੋਅ ਕੀਤਾ ਕਿ ਭਾਈ ਭਾਈ, ਅਗਰ ਚੰਡੀਗੜ੍ਹ ਦਾ ਪੁਲਿਸ ਅਫਸਰ ਆ ਉਹ ਵੀ ਭਾਈ ਹੈ, ਤੇ ਪੰਜਾਬ ਦਾ ਵੀ ਭਾਈ ਹੈ, ਤੇ ਹਰਿਆਣਾ ਦਾ ਵੀ ਭਾਈ ਹੈ, ਤੇ ਆਮ ਜਨਤਾ ਕੀ ਕਰੇ, ਕਿੱਥੇ ਜਾਏ? ਤੇ ਉਹਨਾਂ ਵਾਸਤੇ ਹਾਈ ਕੋਰਟ ਹੈ, ਜੁਡੀਸ਼ੀਅਲ ਕੋਰਟ ਹੈ, ਉਹਨਾਂ ਨੂੰ ਨਿਆਂ ਮਿਲੇਗਾ। ਪੇਸ਼ੈਂਸ ਰੱਖੋ। ਇੱਕ ਸਮਰਥ ਪਰਿਵਾਰ ਜਿਹਦੇ ਕੋਲ ਸਭ ਕੁਝ ਸੀ, ਪੈਸਾ ਸੀ, ਸ਼ੋਹਰਤ ਸੀ, IG level ਦੇ ਅਫਸਰ ਕਰਨਲ ਸਾਹਿਬ ਸੀ, ਉਹਨਾਂ ਨੂੰ ਨਿਆਂ ਮਿਲਦੇ 120 ਦਿਨ ਲੱਗੇ, ਤੇ ਆਮ ਬੰਦਾ ਕੀ ਸੋਚਦਾ, ਉਹਨੂੰ ਪਹਿਲੇ ਦਿਨ ਨਿਆਂ ਮਿਲ ਜਾਣਾ ਚਾਹੀਦਾ। ਹਿੰਮਤ ਰੱਖੋ, ਪੇਸ਼ੈਂਸ ਰੱਖੋ, ਧੈਰਯ ਰੱਖੋ। ਇਸ ਤੋਂ ਬਾਅਦ ਜਿੱਤ ਤੁਹਾਡੀ ਹੋਏਗੀ, ਅਗਰ ਤੁਹਾਡੇ ਨਾਲ ਕੋਈ ਵੀ ਗਲਤੀ ਜਾਂ ਕੋਤਾਹੀ ਪੰਜਾਬ ਪੁਲਿਸ ਨੇ ਕੀਤੀ ਹੈ, ਹਰਿਆਣਾ ਪੁਲਿਸ ਨੇ ਕੀਤੀ ਹੈ ਜਾਂ UT police ਨੇ ਕੀਤੀ ਹੈ।
ਬਹੁਤ ਸ਼ੁਕਰੀਆ ਜੀ। ਐਡਵੋਕੇਟ ਰਾਜੀਵ ਸ਼ਰਮਾ, ਜਿਨ੍ਹਾਂ ਨੇ ਇਹ ਗੱਲ ਦੱਸੀ ਹੈ ਕਿ CBI ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਸਖਤ ਆ ਸਕਦੇ ਨੇ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।